Bigg Boss fame Sehnaaz Gill ਦੇ ਪਿਤਾ ਨੂੰ ਮਿਲੀ ਜਾਨੋਂ ਮਾਰਨ ਦੀ ਧਮਕੀ,
ਨਿਜ਼ਾਮ ਸਿੱਧੇ ਕਰ, ਕੋਈ ਐਵੇਂ ਜਾਣ ਕੇ ਪੰਗਿਆਂ ਸ਼ੰਗਿਆਂ ਦੇ ਵਿੱਚ ਨਹੀਂ ਵੜੀਦਾ ਹੁੰਦਾ ਹੈ, ਤੇ ਥੋੜਾ ਜਿਹਾ ਨਾ ਨਿਜ਼ਾਮ ਆਪਣਾ ਸਿੱਧਾ ਕਰ।
ਫੋਨ ਕਰਕੇ ਮੰਗੀ ਪੰਜਾਹ ਲੱਖ ਰੁਪਏ ਦੀ ਫਿਰੌਤੀ। ਟੀਵੀ ਇੰਡਸਟਰੀ ਦੇ famous reality show Bigg Boss fame actress Sehnaaz Gill, ਜਿਨ੍ਹਾਂ ਦੇ ਪਿਤਾ ਸੰਤੋਖ ਸਿੰਘ ਨੂੰ ਪਾਕਿਸਤਾਨ ਤੋਂ ਆਈ WhatsApp ਕਾਲ ਰਾਹੀਂ ਧਮਕੀਆਂ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਅਣਪਛਾਤਾ ਵਿਅਕਤੀ ਸੰਤੋਖ ਸਿੰਘ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ, ਉਸ ਦੇ ਕੋਲੋਂ ਪੰਜਾਹ ਲੱਖ ਰੁਪਏ ਦੀ ਮੰਗ ਕਰ ਰਿਹਾ। ਕਾਲ ਦੇ ਜ਼ਰੀਏ ਕਿਹਾ ਜਾ ਰਿਹਾ ਕਿ ਜੇਕਰ ਸੰਤੋਖ ਸਿੰਘ ਨੇ ਉਸ ਨੂੰ ਪੰਜਾਹ ਲੱਖ ਰੁਪਏ ਨਾ ਦਿੱਤੇ ਤਾਂ ਉਸ ਦਾ ਹਾਲ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਵਰਗਾ ਕਰੇਗਾ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸੰਤੋਖ ਸਿੰਘ ਨੇ ਦੱਸਿਆ ਕਿ ਉਸ ਨੂੰ ਪਹਿਲਾਂ ਵੀ ਕਈ ਵਾਰ ਅਜਿਹੀਆਂ ਧਮਕੀਆਂ ਮਿਲੀਆਂ ਨੇ। ਉਕਤ ਪਾਕਿਸਤਾਨ ਤੋਂ ਆਈ WhatsApp ਕਾਲ ਵਾਲਾ ਵਿਅਕਤੀ ਉਸ ਨੂੰ ਮਾਈਨਿੰਗ 'ਚ ਦਖਲ ਨਾ ਦੇਣ ਬਾਰੇ ਗੱਲ ਕਰ ਰਿਹਾ ਸੀ। ਉਹਨਾਂ ਕਿਹਾ ਕਿ ਮੇਰੀ ਸਮਝ ਤੋਂ ਬਾਹਰ ਹੈ ਕਿ ਪਾਕਿਸਤਾਨ 'ਚ ਬੈਠੇ ਵਿਅਕਤੀ ਦਾ ਪੰਜਾਬ ਦੀ ਮਾਈਨਿੰਗ ਦੇ ਨਾਲ ਕੀ ਸੰਬੰਧ ਹੈ। ਸੰਤੋਖ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਇਹ ਕਾਲ ਜਨਵਰੀ ਅ, ਵੀਹ ਸੌ ਚੌਵੀ 'ਚ ਆਈ ਸੀ। ਉਸ ਤੋਂ ਬਾਅਦ ਉਹਨਾਂ ਨੇ ਇਹ ਮਸਲਾ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਸੀ, ਜਿਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਇਹ ਮਾਮਲਾ ਹਾਈਲਾਈਟ ਨਾ ਕਰਨ ਦੇ ਲਈ ਕਿਹਾ ਸੀ ਅਤੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਸੀ, ਪਰ ਦੋ ਮਹੀਨੇ ਬਾਅਦ ਸਮਾਂ ਬੀਤਣ ਦੇ ਉੱਤੇ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਉੱਤੇ ਇਹ ਮਾਮਲਾ ਜੋ ਆ ਹੁਣ ਪ੍ਰੈਸ ਦੇ ਅੱਗੇ ਰੱਖਿਆ ਗਿਆ ਹੈ। ਸੰਤੋਖ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਵੀਹ ਸੌ ਉੱਨੀ, ਵੀਹ ਸੌ ਵੀਹ ਵਿੱਚ ਵੀ ਅਜਿਹੀਆਂ ਧਮਕੀਆਂ ਮਿਲਦੀਆਂ ਰਹੀਆਂ ਨੇ। ਤਾਂ ਉਹਨਾਂ ਨੇ ਕਿਹਾ ਇਸ ਦੌਰਾਨ ਉਹਨਾਂ ਦੇ ਘਰ ਦੇ ਬਾਹਰ ਵੀ ਕਈ ਸਾਰੇ ਪੋਸਟਰ ਵੀ ਲਾਏ ਗਏ ਸਨ, ਪਰ ਇਹਨਾਂ ਸਭ ਕੁਝ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਜੋ ਆ ਚੁੱਪ ਹੈ। ਔਰ Sehnaaz Gill ਦੀ ਗੱਲ ਕਰੀਏ ਤੇ ਕੁਝ ਟਾਈਮ ਪਹਿਲਾਂ ਵੀ Sehnaaz Gill ਆਪਣੇ ਘਰ ਬਿਆਸ ਪਹੁੰਚੇ ਸੀਗੇ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਦਾਦਾ ਦਾਦੀ ਦੇ ਨਾਲ, ਘਰਦਿਆਂ ਦੇ ਨਾਲ ਕੁਆਲਿਟੀ ਸਮਾਂ ਕਰਦਿਆਂ ਦੀਆਂ ਤਸਵੀਰਾਂ ਜੋ ਸੀ ਸੋਸ਼ਲ ਮੀਡੀਆ ਉੱਤੇ ਸਾਂਝੀਆਂ ਕੀਤੀਆਂ ਗਈਆਂ ਸੀ।
ਤੇ ਆਪਣੇ ਨਿਜ਼ਾਮ ਸਿੱਧੇ ਕਰ, ਕੋਈ ਐਵੇਂ ਜਾਣ ਕੇ ਪੰਗਿਆਂ ਸ਼ੰਗਿਆਂ ਦੇ ਵਿੱਚ ਨਹੀਂ ਵੜੀਦਾ ਹੁੰਦਾ ਹੈ, ਤੇ ਥੋੜਾ ਜਿਹਾ ਨਾ ਨਿਜ਼ਾਮ ਆਪਣਾ ਸਿੱਧਾ ਕਰ।
ਕੀ ਹੋਇਆ? ਤੁਸੀਂ ਕੌਣ ਬੋਲ ਰਹੇ ਜੇ?
ਮੈਂ ਪਾਕਿਸਤਾਨ ਤੋਂ ਬੋਲਣਾ ਪਿਆ।
ਪਾਕਿਸਤਾਨ ਤੋਂ ਬੋਲਦਾ ਤੇ ਮੈਨੂੰ ਕਾਹਤੋਂ ਤੁਹਾਡੇ ਫੋਨ ਕਰਨਾ?
ਸੂਰੀ ਵਾਲੇ ਨੂੰ ਜਾਣਦਾ ਨਾ?
ਕੌਣ ਸੂਰੀ? ਸੂਰੀ ਸਾਹਿਬ?
ਜਿਹਦੇ ਨਾਲ ਇਹ ਜਿਹੜਾ ਹਾਂਜੀ।
ਆਹੋ, ਤੇ ਕੀ ਗੱਲ ਉਹਨਾਂ ਨੂੰ?
ਥੋੜਾ ਜਿਹਾ ਨਿਜ਼ਾਮ ਸਿੱਧਾ ਕਰ ਆਪਣਾ।
ਨਹੀਂ ਤਾਂ ਮੈਨੂੰ ਕਾਹਤੋਂ ਫੋਨ ਕੀਤਾ?
ਪਤਾ ਕੀ ਹੁੰਦਾ ਹੈ?
ਮੈਨੂੰ ਕਾਹਤੋਂ ਫੋਨ ਕੀਤਾ?
ਤੈਨੂੰ ਫੋਨ ਇਸ ਗੱਲ ਕੀਤਾ ਹੈ, ਤੈਨੂੰ ਫੋਨ ਇਸ ਗੱਲੋਂ ਕੀਤਾ ਹੈ ਕਿ ਵੀ ਤੂੰ, ਕਿਉਂਕਿ ਤੂੰ ਚੋਰੀ ਤੇ ਚੰਗੀ ਗੱਲ ਨਹੀਂ ਹੁੰਦੀ ਹੈ। ਹਰ ਬ- ਹਰ ਖੁੱਡ ਦੇ ਵਿੱਚ ਹੱਥ ਨਹੀਂ ਦੇਈਦਾ ਹੁੰਦਾ।
ਹੈਲੋ,
ਉਹ ਮੈਂ ਕਿਹਾ ਫੋਨ ਕਾਹਦੇ ਤੂੰ ਕੱਟ ਛੱਡਿਆ ਸੀ ਯਾਰ?
ਮੈਂ ਥੋੜੀ ਕੱਟਿਆ, ਦੱਸੋ ਤੁਸੀਂ ਕੌਣ, ਕਿਹਨੂੰ ਮਿਲਣਾ, ਕਿਹਨੂੰ ਤੁਸੀਂ?
ਤੈਨੂੰ ਹੀ ਮਿਲਣਾ ਹੈ, ਤੇਰੇ ਨਾਲ ਗੱਲ ਲੱਗੇ ਆ ਕਰਨ।
ਤੇ ਦੱਸੋ ਕੀ ਗੱਲ ਆ, ਕੀ ਆ?
ਗੱਲ ਇਹ ਕਿ ਤੂੰ ਇੱਕ ਸਰਦਾਰ, ਤੂੰ ਇੱਕ ਸਿੱਖ ਖਾਨਦਾਨ ਦੇ ਵਿੱਚੋਂ ਹੋ ਕੇ, ਇੱਕ ਸਿੱਖ ਟੱਬਰ ਦੇ ਵਿੱਚੋਂ ਹੋ ਕੇ ਤੇ ਤੂੰ ਹਿੰਦੂਆਂ ਦੀ ਸਪੋਰਟ ਪਿਆ ਕਰਨਾ ਹੈ, ਤੇ ਤੂੰ ਜਿਹੜੇ ਮਾਈਨਿੰਗ ਮੂਈਨਿੰਗ ਬੰਦ ਪਿਆ ਕਰਾਉਣਾ ਨਾ, ਇਹ ਪੰਗੇ ਨਹੀਂ ਲਈਦੇ ਹੁੰਦੇ।
ਮਾਈਨਿੰਗ ਮਾਈਨਿੰਗ ਤਾਂ ਨਹੀਂ ਹੋਣ ਦੇਣੀ ਅਸੀਂ, ਮਾਈਨਿੰਗ ਤਾਂ ਇਦਾਂ ਹੀ ਚੱਲਣੀ ਹੈ ਤੇ ਬੰਦ ਹੀ ਰਹਿਣੀ ਹੈ।
ਚੱਲ ਹੁਣ ਤੇ ਮਾਈਨਿੰਗ ਇਸ ਤਰ੍ਹਾਂ ਹੀ ਚੱਲਣੀ ਹੈ ਨਾ, ਤੇ ਫਿਰ ਰੈਡੀ ਰਹਿ। ਸਹੀ ਏ, ਸਾਡਾ ਕੰਮ ਹੀ ਤੈਨੂੰ ਅਗਾਹ ਕਰਨਾ, ਤੈਨੂੰ ਅਗਾਹ ਕਰ ਛੱਡਿਆ।
ਕੀ ਕਰ ਕੀ ਕਰ ਲੇਗਾ ਤੂੰ?
ਅਗਲੀ ਗੱਲ ਹੁਣ ਸਾਡੇ ਕੋਲ ਏ। ਤੂੰ ਮਾਈਨਿੰਗ ਬੰਦ ਨਹੀਂ ਨਾ ਕਰਦਾ ਤੇ ਅਸੀਂ ਕਰਾ ਲਾਂਗੇ ਬੰਦ।
ਮਾਈਨਿੰਗ ਬੰਦ ਆ, ਮਾਈਨਿੰਗ ਨਹੀਂ ਉਹ ਚੱਲਣ ਦੇਣੀ।
ਕੰਨਾਂ ਦੇ ਨਹੀਂ ਚੌਧਰੀ, ਕੰਨਾਂ ਦੇ ਨਹੀਂ। ਜੇ ਸਾਡੇ ਕੋਲੋਂ ਡੱਕੀ ਗਈ ਨਾ ਤੇ ਅਸੀਂ ਡੱਕ ਲਾਂਗੇ। ਠੀਕ ਹੈ, ਜੇ ਸੂਰੀ ਵਾਲੇ ਨੂੰ ਤੁੰਨ ਸਕਦੇ ਆ ਤੇ ਤੈਨੂੰ ਵੀ ਤੁੰਨ ਸਕਦੇ ਆ।
ਕੀ ਸੂਰੀ ਨੂੰ ਤੁਸੀਂ ਮਾਰਿਆ ਵਾ?
ਮੇਰਾ ਨਾਮ ਹੈ ਬਾਲਾ ਬੰਬ, ਠੀਕ ਹੈ, ਪਾਕਿਸਤਾਨ ਤੋਂ ਆ ਤੇ ਪਤਾ ਕਰ ਲੈ ਕਿ ਕਿਸੇ ਨੂੰ ਨਾ ਜਿਹੜਾ ਖਬਰਾਂ ਖੁਬਰਾਂ ਪੜ੍ਹਨਾ ਨਾ ਤੇ ਪਤਾ ਕਰ ਲੈ ਕਿ ਜੇ ਗੱਲ ਸੁਣ ਮੇਰੀ, ਪੁਲਿਸ ਨੂੰ ਦੱਸਣਾ ਹੀ ਤੇ ਇੱਕ ਵਾਰੀ ਛੱਡ ਕੇ ਪੰਜਾਹ ਵਾਰੀ ਦੱਸ, ਮੁੱਲ ਨੂੰ ਵੀ ਨਹੀਂ ਟੈਨਸ਼ਨ ਹੈ, ਸਮਝ ਆਈ ਆ?
ਹੂੰ ਹੂੰ
ਤੇ ਥੋੜਾ ਜਿਹਾ ਨਾ ਆਪਣੇ ਆਪ ਨੂੰ ਸਿੱਧਾ ਕਰ, ਜਿਹੜੇ ਟੱਬਰ ਦੇ ਵਿੱਚ, ਠੀਕ ਹੈ, ਅੰਮ੍ਰਿਤਸਰ ਤੋਂ ਰਹਿਣਾ ਹੈ, ਮੈਨੂੰ ਤੇਰੇ ਹਰ ਚੀਜ਼ ਦਾ ਪਤਾ ਹੈ, ਠੀਕ ਹੈ, ਤੇ ਤੇਰੀ ਕੁੜੀ ਨੇ ਵੀ ਰੱਜ ਰੁਪਈਆ ਕਮਾਏ ਆਵੇ, ਮੈਨੂੰ ਹਰ ਗੱਲ ਦਾ ਪਤਾ ਹੈ।
ਫੇਰ
ਤੇ ਥੋੜਾ ਜਿਹਾ ਆਪਣੇ ਆਪ ਨੂੰ ਨਾ ਸਿੱਧਾ ਲਿਆ, ਐਵੇਂ ਟੱਬਰ ਨਾ ਵੰਜਾ ਲਵੀਂ ਆਪਣਾ, ਠੀਕ ਹੈ, ਲੋਕਾਂ ਦੀਆਂ ਗੱਲਾਂ ਚ ਆਣਗੇ।
ਨਹੀਂ ਕੀ ਆ, ਕੀ ਕੀ ਕਰਾਂ ਦੱਸੋ?
ਠੀਕ ਹੈ, ਗੱਲ ਇਹ ਹੈ ਕਿ ਤੂੰ ਇਹ ਮਾਈਨਿੰਗ ਦੇ ਚੱਕਰ ਦੇ ਵਿੱਚੋਂ ਬਾਹਰ ਨਹੀਂ।
ਓ ਯਾਰ ਇਹ ਤੇ ਵੇਖਣਾ ਪੁਲਿਸ ਨੇ ਵੇਖਣਾ, ਮਾਈਨਿੰਗ ਅਫਸਰਾਂ ਵੇਖਣਾ, ਇਹਦੇ ਚ ਕਿਹੜੀ ਗੱਲ ਗਲਤ ਕਰਨ ਡਏ ਆ, ਉਹ ਤੇ ਗਲਤ ਕਰਨਾ ਸਾਡਾ ਜਿਹੜਾ ਗਲਤ ਕਰਦਾ ਉਹਨੂੰ ਤਾਂ ਅਸੀਂ ਡੱਕਣਾ ਡੱਕਣਾ।
ਹਿੰਦੂਆਂ ਦੇ ਨਾਲ ਤਾਂ ਕੀ ਕਰਨਾ ਹੈ ਪਿਆ, ਤੂੰ ਇੱਕ ਸਿੱਖ ਹੋ ਕੇ ਹਿੰਦੂਆਂ ਨਾਲ,
ਕਿਉਂ ਹਿੰਦੂ ਭਰਾ ਆਪਣੇ, ਭਰਾ ਆਪਣੇ ਹਿੰਦੂ,
ਹਿੰਦੂਆਂ ਨਾਲ ਤੇਰਾ ਕੀ ਲੈਣ ਦੇਣ? ਤੇ ਇਹ ਜਿਹੜਾ ਸਿੱਖ ਨੇ ਇਹ ਦੁਸ਼ਮਣ ਨਹੀਂ?
ਸਿੱਖ ਸਿੱਖ ਤੇ ਹੈ ਹੀ ਆ ਅਸੀਂ, ਸਿੱਖ ਤੇ ਹਿੰਦੂਆਂ ਦਾ ਨੌ ਮਾਸ ਦਾ ਰਿਸ਼ਤਾ, ਫਿਰ ਕਿਹੜੀ ਗੱਲ ਹੈ?
ਠੀਕ ਹੈ, ਸੂਰੀ ਦਾ ਸੂਰੀ ਦਾ ਹਾਲ ਵੇਖਿਆ ਹੀ ਹੈ ਨਾ, ਮੇਰੀ ਗੱਲ ਸੁਣ, ਸੂਰੀ ਦਾ ਹਾਲ ਵੇਖਿਆ ਹੀ ਹੈ ਨਾ।
ਸੂਰੀ ਨੂੰ ਲਲਕਾਰ ਕੇ ਆਉਂਦੇ, ਫਿਰ ਏਦਾਂ ਕਾਹਤੋਂ ਮਾਰਿਆ?
ਚਲੋ ਆ ਤੈਨੂੰ ਲਲਕਾਰ ਛੱਡਿਆ ਨਾ, ਤੈਨੂੰ ਲਲਕਾਰ ਛੱਡਿਆ ਨਾ, ਠੀਕ ਹੈ, ਸੂਰੀ ਨੂੰ ਤਾਂ ਨਹੀਂ ਲਲਕਾਰਿਆ ਤੇ ਤੈਨੂੰ ਤਾਂ ਲਲਕਾਰ ਛੱਡਿਆ ਨਾ, ਤੈਨੂੰ ਤਾਂ ਲਲਕਾਰਿਆ ਨਾ, ਕੰਨਾਂ ਦੇ ਨਹੀਂ।
ਯਾਰ ਆ ਜਿਓ ਜਿੱਥੇ ਆਉਣਾ ਵੇਖ ਲਾਂਗੇ। ਚੱਲ ਲਲਕਾਰ ਕੇ ਆਇਓ ਫਿਰ, ਜਦੋਂ ਆਉਣਾ ਦੱਸ ਕੇ ਆਇਓ।
ਠੀਕ ਹੈ, ਤੈਨੂੰ ਦੱਸ ਛੱਡਿਆ ਨਾ, ਇਹ ਲਲਕਾਰਨ ਹੁੰਦਾ ਹੈ ਅਗਲੇ ਨੂੰ ਦੱਸਣ ਲੱਗ ਚੋਰੀ ਤੇਰੇ ਤੇ ਵਾਰ ਕਰਨਾ ਹੀ ਹੁਣ, ਹੁਣ ਵਾਰੀ ਆ ਤੇਰੀ ਤੇ ਕੰਨਾਂ ਦੇ ਨਹੀਂ।
ਦੱਸ ਜਦੋਂ ਆਉਣਾ ਦੱਸ ਕੇ ਆਈ ਫਿਰ।
ਤੇ ਜਿਹੜਾ ਤੇਰੀ ਕੁੜੀ ਨੇ ਰੁਪਈਆ ਇਕੱਠਾ ਕੀਤੇ ਆ ਨਾ, ਜਾਂ ਤੇਰੀ ਕੁੜੀ ਨੇ ਰੁਪਈਆ ਇਕੱਠਾ ਕੀਤੇ ਆ ਨਾ, ਉਹਦਾ ਵੀ ਸੂਤਰ ਕਰ ਲੈਨੇ ਆ, ਠੀਕ ਏ। ਤੇ ਰੁਪਈਆ ਪੰਜਾਹ ਲੱਖ ਦੇ ਛੱਡੇ ਨਾ ਤੇ ਜਾਨ ਛੁੱਟ ਜੇ ਦੀ, ਜੇ ਨਹੀਂ ਤੇ ਫਿਰ ਅਗਲਾ ਘਰ ਤੇ ਫਿਰ ਸਾਰਿਆਂ ਕੋਲ ਹੀ ਹੈ ਨਾ।
ਕਰ। ਤੈਨੂੰ ਕਿਹਨੇ ਕਿਹਾ ਮੇਰੇ ਕੋਲ ਇੰਨੇ ਪੈਸੇ? ਮੇਰੇ ਕੋਲ ਕਿੱਥੋਂ ਆਏ ਇੰਨੇ ਪੈਸੇ?
ਚਲੋ ਇਹ ਸਾਨੂੰ ਵਕਤ ਦੱਸੇਗਾ, ਤੈਨੂੰ ਵੀ ਤੇ ਸਾਨੂੰ ਵੀ, ਕਿ ਤੇਰੇ ਕੋਲ ਕਿੰਨਾ ਕੁ ਹੈ। ਜਿਵੇਂ
ਮੇਰੇ ਕੋਲ ਭਰਾਵਾ ਇੰਨੇ ਪੈਸੇ ਨਹੀਂ ਹੈਗੇ, ਤੈਨੂੰ ਕਿਹਨੇ ਗਲਤ ਗਾਈਡ ਕਰਤਾ?
ਚੌਧਰੀ ਅਸੀਂ ਪਾਕਿਸਤਾਨੀ ਆ ਤੇ ਸਾਨੂੰ ਸਾਰੀਆਂ ਰਿਪੋਰਟਾਂ ਨੇ ਪੰਜਾਬ ਦੀਆਂ,
ਮੇਰੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ?
ਜਿੰਨਾ ਕੋ ਵੱਡਾ ਮੇਰਾ ਨੈਟਵਰਕ ਹੈ ਨਾ, ਗੱਲ ਸੁਣ, ਗੱਲ ਸੁਣ, ਤੈਨੂੰ ਗਾਲ ਨਹੀਂ ਕੱਢੀ ਤੇ ਨਾ ਹੀ ਗਾਲ ਕੱਢਣ ਵਾਲਿਆਂ ਬੰਦਿਆਂ ਚੋਂ ਆ।
ਹੂੰ।
ਅਸੀਂ ਸਿੱਧੇ ਕੰਮ ਪਾਉਂਦੇ ਆ ਤੇ ਲਲ ਕਰਕੇ ਪਾਉਂਦੇ ਆ ਕੱਪ, ਠੀਕ ਏ?
ਵੀਰ ਮੈਂ
ਤੇ ਕਾਛੜਿਆ ਜਾਂ ਤੇ ਪੰਜਾਹ ਲੱਖ ਪੰਜਾਹ ਲੱਖ ਦਾ ਬੰਦੋਬਸਤ ਕਰ ਲੈ ਤੇ ਜਾਂ ਫਿਰ ਸਾਰਿਆਂ ਤੋਂ ਪਹਿਲਾਂ ਤੇ ਕੁੜੀ ਨੂੰ ਤੇਰੀ ਨੂੰ ਠੋਕਾਂਗੇ ਤੇ ਬਾਅਦ ਚ ਤੈਨੂੰ ਠੋਕਾਂਗੇ।
ਉਹ ਤੈਨੂੰ ਕਿਹਨੇ ਕਹਿ ਦਿੱਤਾ ਮੇਰੇ ਕੋਲ ਇੰਨੇ ਪੈਸੇ ਆ? ਮੇਰੇ ਕੋਲ ਭਰਾਵਾ, ਮੈਂ ਤਾਂ ਆਪਣਾ ਗੁਜ਼ਾਰਾ ਮਸਾਂ ਕਰਦਾ। ਇਹ ਆ।